Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਟੈਬੀ ਲਾਈਨਿੰਗ ਦੇ ਉੱਤੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਗਲੇ ਦਾ ਤੇ ਪੱਲੇ ਤੇ ਜੁਆਇੰਟ ਲੈਸ ਲਾ ਕੇ ਡਿਜ਼ਾਈਨ ਬਣਾਇਆ ਹੋਇਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਜੀ। ਤੇ ਫਰੰਟ ਤੇ ਬੈਕ ਸੇਮ ਹੋਏਗੀ ਜੀ ਇਹਦੀ। ਪਿਓਰ ਟੈਬੀ ਲਾਈਨਿੰਗ ਦਾ ਇੱਕੇ ਟੈਕਸ ਦਾ ਕੱਪੜਾ ਹੈਗਾ ਜੀ। ਤੇ ਇਹ ਆਏਗੀ ਇਹਦੀ ਸਲਵਾਰ। ਦੇਖੋ ਸਲਵਾਰ ਤੇ ਵਰਕ ਦੇਖੋ ਕਿੰਨਾ ਸੋਹਣਾ, ਫਿਨਿਸ਼ਿੰਗ ਦੇਖੋ ਸਲਵਾਰ ਦੀ ਕਿੰਨੀ ਸੋਹਣੀ ਹੈ। ਤੇ ਪਿਓਰ ਮਸਲੀਨ ਦੀ ਸਲਵਾਰ ਹੈਗੀ ਆ ਤੇ ਪਿਓਰ ਟੈਬੀ ਦਾ ਹੀ ਦੁਪੱਟਾ ਹੈਗਾ ਜੀ। ਦੇਖੋ ਕਿੰਨਾ ਸੋਹਣਾ, ਇਸ ਤਰ੍ਹਾਂ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਆ ਤੇ ਵਿੱਚ ਜੁਆਇੰਟ ਕਰਕੇ ਵੀ ਲੈਸ ਲਗਾਈ ਹੋਈ ਆ। ਤੇ ਖੁੱਲਾ ਡੁੱਲਾ ਦੁਪੱਟਾ ਹੈਗਾ ਜੀ ਢਾਈ ਮੀਟਰ ਦਾ ਤੇ ਬਹੁਤ ਹੀ ਸੋਹਣਾ ਕਲਰ ਹੈਗਾ। ਤੇ ਹੁਣ ਮੈਂ ਇਹਦੇ ਕਲਰ ਤੇ ਡਿਜ਼ਾਈਨ ਦਿਖਾਨੀ ਆ। ਜਿੰਨੇ ਸੂਟ ਨੇ ਉਨੇ ਹੀ ਡਿਜ਼ਾਈਨ ਨੇ ਇਹਦੇ। ਤੇ ਤੁਸੀਂ ਕੋਈ ਵੀ ਸੂਟ ਪਸੰਦ ਆਵੇ ਤੁਹਾਨੂੰ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਇਹਦਾ ਰੇਟ ਪੁੱਛ ਸਕਦੇ ਹੋ। ਆ ਦੇਖੋ ਇਹਦਾ ਡਿਜ਼ਾਈਨ, ਇਹ ਬਲੈਕ ਕਲਰ ਦੇ ਵਿੱਚ ਹੈਗਾ ਜੀ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਟੈਬੀ ਲਾਈਨਿੰਗ ਦਾ ਬਹੁਤ ਜ਼ਿਆਦਾ ਟ੍ਰੈਂਡ ਹੋਇਆ ਵਾ। ਆ ਦੇਖੋ ਪੱਲੇ ਤੇ ਲੈਸ ਲੱਗੀ ਹੋਈ ਆ ਤੇ ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਤੁਹਾਨੂੰ ਇਹਦੇ ਥੱਲੇ ਕੁਝ ਵੀ ਲਗਾਉਣ ਦੀ ਇਹਦੇ ਤੇ ਜ਼ਰੂਰਤ ਨਹੀਂ ਹੈਗੀ, ਐਵੇਂ ਹੀ ਸੂਟ ਤੁਸੀਂ ਸਟਿਚ ਕਰਵਾ ਸਕਦੇ ਹੋ। ਜਿਵੇਂ ਗਲਾ ਵਗੈਰਾ ਵੀ ਇਹਦਾ ਬਣਿਆ ਹੋਇਆ। ਤੇ ਆਹ ਦੇਖੋ ਇਹਦੀ ਸਲਵਾਰ ਦਾ ਵਰਕ, ਬਹੁਤ ਸੋਹਣਾ ਸਲਵਾਰ ਦਾ ਵਰਕ ਹੈਗਾ। ਜਿਵੇਂ ਆਪਾਂ ਟੇਲਰ ਤੋਂ ਗਲਾ ਵਗੈਰਾ ਵੀ ਬਣਵਾਈਏ ਨਾ, ਕਾਫੀ ਪੈਸੇ ਲੈ ਲੈਂਦੇ ਨੇ। ਤੇ ਹੁਣ ਤੁਹਾਨੂੰ ਕੋਈ ਵੀ ਕੁਝ ਵੀ ਲਗਵਾਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਸਿੰਪਲ ਸੂਟ ਦੀ ਹੀ ਤੁਸੀਂ ਸਟਿਚਿੰਗ ਦਵੋਗੇ ਤੇ ਸਾਰਾ ਕੁਝ ਇਹਦੇ ਤੇ ਬਣਿਆ ਹੋਇਆ ਹੈਗਾ। ਆਹ ਦੇਖੋ ਇਹਦੇ ਦਾ ਦੁਪੱਟਾ ਟੈਬੀ ਲਾਈਨਿੰਗ ਦਾ। ਇਹ ਦੇਖੋ ਇਹਦੇ ਲੈਸ ਕਿੰਨੀ ਸੋਹਣੀ ਆ ਤੇ ਇਸ ਤਰ੍ਹਾਂ ਜੁਆਇੰਟ ਕਰਕੇ ਵੀ ਲੈਸ ਲਗਾਈ ਹੋਈ ਆ ਤੇ ਬਹੁਤ ਸੋਹਣੀ ਫਿਨਿਸ਼ਿੰਗ ਹੈਗੀ। ਸਭ ਤੋਂ ਵੱਡੀ ਗੱਲ ਹੈਗਾ ਖੁੱਲਾ ਡੁੱਲਾ ਦੁਪੱਟਾ ਇਹਦਾ। ਤੇ ਕਲਰ ਸਾਰੇ ਹੀ ਬਹੁਤ ਸੋਹਣੇ ਨੇ। ਤੇ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ ਤੇ ਆਪਣਾ ਸੂਟ ਬੁੱਕ ਕਰਾ ਸਕਦੇ ਹੋ। ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ। ਤੇ ਰੇਟ ਵਾਈਜ਼ ਸੂਟ ਬਹੁਤ ਸੋਹਣੇ ਨੇ ਜੀ। ਆਹ ਦੇਖੋ ਜੀ, ਤੇ ਬਹੁਤ ਵਧੀਆ ਕੁਆਲਿਟੀ ਹੈਗੀ ਹੈ ਇਹਨਾਂ ਦੀ ਸੂਟਾਂ ਦੀ। ਆਹ ਦੇਖੋ ਇਹਦਾ ਸਲਵਾਰ ਦਾ ਪੌਂਚਿਆਂ ਦਾ ਵਰਕ ਦੇਖੋ ਕਿੰਨਾ ਸੋਹਣਾ ਹੈਗਾ। ਤੇ ਪਿਓਰ ਮਸਲੀਨ ਦੀਆਂ ਸਲਵਾਰਾਂ ਹੈਗੀਆਂ ਇਹਨਾਂ ਦੀਆਂ। ਤੇ ਬਹੁਤ ਸੋਹਣੇ ਸੂਟ ਹੈਗੇ ਨੇ। ਜੇ ਤੁਸੀਂ ਟਰਾਊਜ਼ਰ ਬਣਾਉਣਾ, ਟਰਾਊਜ਼ਰ ਵੀ ਬਣ ਜੂਗਾ ਤੇ ਸਲਵਾਰ ਬਣਵਾਉਣੀ ਆ, ਸਲਵਾਰ ਵੀ ਬਣ ਜੂਗੀ ਇਹਦੀ। ਸੌਰੀ, ਇਹਦਾ ਦੁਪੱਟਾ ਇਹ ਵਾਲਾ ਹੈਗਾ। ਇਹਦਾ ਦੁਪੱਟਾ ਹੈਗਾ ਜੀ, ਦੇਖੋ ਟੈਬੀ ਲਾਈਨਿੰਗ ਦਾ ਤੇ ਬਹੁਤ ਸੋਹਣਾ ਦੁਪੱਟਾ ਹੈਗਾ ਜੀ। ਤੇ ਬਹੁਤ ਸੋਹਣੇ ਕਲਰ ਚਾਰਟ ਨੇ ਇਹਦੇ ਤੇ ਕੁਆਲਿਟੀ ਇਹਦੀ ਇੱਕ ਨੰਬਰ ਹੈਗੀ ਆ ਜੀ। ਸਾਰੇ ਹੀ ਸੂਟ ਬਹੁਤ ਸੋਹਣੇ ਨੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਆਪਣਾ ਨੰਬਰ ਹੈਗਾ ਜੀ ਅੱਠ ਅੱਠ ਇੱਕ ਤਿੰਨ ਨੌਂ ਇੱਕ ਸੱਤ ਤਿੰਨ ਅੱਠ ਅੱਠ। ਆਹ ਦੇਖੋ ਜੀ, ਗਲੇ ਦਾ ਡਿਜ਼ਾਈਨ ਤੇ ਸੂਟ ਦਾ ਡਿਜ਼ਾਈਨ ਬਹੁਤ ਸੋਹਣਾ। ਸਾਰੇ ਸੂਟ ਇੱਕ ਤੋਂ ਇੱਕ ਨੇ ਜੀ। ਆਹ ਦੇਖੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਲਾਈਕ ਵੀ ਕਰ ਦਿਆ ਕਰੋ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰ ਦਿਆ ਕਰੋ ਜੀ। ਆਹ ਦੇਖੋ ਜੀ, ਸਾਰੀਆਂ ਸਲਵਾਰਾਂ ਦੇ ਵੀ ਡਿਜ਼ਾਈਨ ਅਲੱਗ-ਅਲੱਗ ਨੇ ਤੇ ਸੂਟਾਂ ਦੇ ਵੀ ਡਿਜ਼ਾਈਨ ਅਲੱਗ-ਅਲੱਗ ਨੇ। ਤੇ ਇਹਦਾ ਦੁਪੱਟਾ ਆ ਗਿਆ ਜੀ।
ਕਲਰ ਸਾਰੇ ਹੀ ਬਹੁਤ ਸੋਹਣੇ ਨੇ ਜੀ, ਜੋ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਉਹ ਕਲਰ ਨੇ। ਆ ਦੇਖੋ, ਮਤਲਬ ਦੁਪੱਟੇ ਤੇ ਲੈਸ ਵਗੈਰਾ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਤੇ ਬਹੁਤ ਸੋਹਣੇ ਡਿਜ਼ਾਈਨ ਨੇ। ਤੇ ਵੀਡੀਓ ਨੂੰ ਤੁਹਾਨੂੰ ਕਿਹੋ ਜਿਹੀ ਲੱਗੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਹ ਦੇਖੋ ਜੀ, ਇੱਕ ਆਹ ਕਲਰ ਹੈਗਾ ਜੀ। ਸਾਰੇ ਕਲਰ ਬਹੁਤ ਸੋਹਣੇ ਨੇ, ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ। ਆਹ ਦੇਖੋ ਜੀ, ਇਹਦਾ ਪੱਲੇ ਦਾ ਸਲਵਾਰ ਦਾ ਵਰਕ ਹੈਗਾ ਤੇ ਇਹਦਾ ਦੁਪੱਟਾ ਹੈਗਾ ਜੀ। ਖੋਲ੍ਹ ਕੇ ਤਾਂ ਕੀ ਦਿਖਾਵਾਂ ਤੁਹਾਨੂੰ, ਦਿਖਾਈ ਦਿੱਤੇ ਪਹਿਲਾਂ। ਇੱਕ ਡਿਜ਼ਾਈਨ ਇਹ ਵਾਲਾ ਹੈਗਾ ਜੀ। ਕਲਰ ਜਿੰਨੇ ਵੀ ਕਲਰ ਖੋਲਾਂਗੀ ਸਾਰੇ ਇੱਕ ਤੋਂ ਇੱਕ ਨੇ ਜੀ ਕਲਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਹੀ ਫਿਰ ਵੀਡੀਓ ਬਣਾਉਣ ਦਾ ਮਨ ਕਰਦਾ ਹੈ। ਬਾਕੀ ਮਾਲ ਬਹੁਤ ਹੈਗਾ ਜੀ ਆਪਣੇ ਕੋਲ। ਤੁਸੀਂ ਇਹ ਨਾ ਸੋਚਿਓ ਕਿ ਵੀਡੀਓ ਨਹੀਂ ਬਣਾਉਂਦੇ ਤੇ ਕੱਪੜਾ ਨਹੀਂ ਹੈ, ਕੱਪੜਾ ਦੁਕਾਨ ਤੇ ਬਹੁਤ ਹੈਗਾ। ਤੇ ਬਾਕੀ ਤੁਸੀਂ ਆ ਕੇ ਵੀ ਲੈ ਜਾ ਸਕਦੇ ਹੋ, ਜੇ ਤੁਸੀਂ ਦੂਰ ਰਹਿੰਦੇ ਹੋ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ, ਆਪਾਂ ਕੋਰੀਅਰ ਵੀ ਕਰਾ ਦਾਂਗੇ। ਤੇ ਜਿਹੜੇ ਮੇਰੇ ਵਿਆਹ ਸ਼ਾਦੀ ਵਾਲੇ ਕਸਟਮਰ ਨੇ, ਉਹਨਾਂ ਲਈ ਆਪਾਂ ਨੇ ਸਪੈਸ਼ਲ ਆਫਰ ਲਾਈ ਹੋਈ ਹੈ ਜੀ। ਜੋ ਵੀ ਮੇਰਾ ਕਸਟਮਰ ਪੰਜਾਹ ਹਜ਼ਾਰ ਤੱਕ ਦਾ ਕੱਪੜਾ ਲਊਗਾ, ਉਹਨਾਂ ਨੂੰ ਸਪੈਸ਼ਲ।